ਹਾਂਜੀ ਵੀਰੇ, ਆਪਣੀ ਨਾ ਲਾਸਟ ਟਰਾਈ ਆ ਹੁਣ ਇਹ ਤੇ। ਲਾਈਟਰ ਵੀ ਬਦਲਤਾ, ਉਹ ਤੇ ਪਾਣੀ ਲੱਗ ਗਿਆ ਸੀ। ਤੇ ਆਹ ਵੀ ਹੁਣ ਛੋਟੇ ਛੋਟੇ ਟੋਟਿਆਂ 'ਚ ਲੈ ਲਿਆ, ਟੋਟੇ ਵਾਲਾ ਲਿਆਂਦਾ। ਇਹ 'ਚ ਪਾਤਾ ਵੀਰੇ ਪਾਣੀ, ਪਾਣੀ ਪਾਤਾ। ਪਾਣੀ ਦਿੱਤਾ ਪਾ ਤੇ ਹੁਣ ਕੱਢਤੇ ਆ, ਕੱਢਤੇ ਤੇ ਹੁਣ ਪਿੱਛੋਂ ਦੀ ਆਹਾ ਹਾ ਹਾ, ਇਹ ਕੰਮ ਕਾਮਯਾਬ ਆ ਵੀਰੇ, ਨਹੀਂ ਤਾਂ YouTube ਤੇ ਬੇਇੱਜ਼ਤੀ ਹੋ ਗਈ ਤੀ। ਹੁਣ ਪੈਂਦਾ ਪਟਾਕਾ। ਆਹਾ ਹਾ ਹਾ, ਪਾਲਟੀ ਹੋ ਗਈ ਵੀਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਤਰੀਕਾ ਕਾਮਯਾਬ ਆ। ਇੱਕ ਵਾਰ ਹੁਣ ਹੋਰ ਵਜਾ ਕੇ ਦਿਖਾਵਾਂਗੇ। ਆਹ ਲਓ ਜੀ, ਸੁੱਟ ਤਾ। ਦੇਖੋ ਦੂਜਾ ਫਾਇਰ ਹੁਣ। ਕਾਮਯਾਬ ਆ ਵੀਰੇ, ਆਹ ਤਰੀਕਾ ਕਾਮਯਾਬ ਆ ਬੋਤਲ 'ਚ ਪਾ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਨੈਕਸਟ ਬਲੌਗ 'ਚ ਨਵੀਆਂ ਨਵੀਆਂ ਚੀਜ਼ਾਂ ਦੇ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਹੈਪੀ ਦੀਵਾਲੀ।